ਛੇੜਛਾੜ ਕਰਦੇ ਆ ਸਰ ਰੋਜ਼ ਗੰਦੀਆਂ ਗੱਲਾਂ ਬੋਲਦੇ ਆ ਐ ਕੱਪੜੇ ਪਾੜਨ ਤੱਕ ਜਾਂਦੇ ਆ ਸਾਡੇ ਛੇੜਛਾੜ ਕਰਦੇ ਆ ਮੇਰੀ ਗੁੜੀਆਂ ਨੂੰ ਵੀ ਪੁੱਠਾ ਸਿੱਧਾ ਬੋਲਦੇ ਆ ਅਸੀਂ ਐ ਕਰਦਾਂਗੇ ਅਸੀਂ ਐ ਕਰਦਾਂਗੇ ਮੈਨੂੰ ਵੀ ਪੁੱਠਾ ਸਿੱਧਾ ਬੋਲਦੇ ਇਹ ਸਾਰੇ ਜਣੇ ਇਕੱਠੇ ਹੋ ਕੇ ਸਾਡੀ ਦੁਕਾਨ ਤੇ ਇਹਨਾਂ ਨੇ ਅਟੈਕ ਕੀਤਾ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਮੇਰੀ ਕੁੜੀ ਨੂੰ ਬਹੁਤ ਗੰਦਾ ਬੋਲੇ ਮੇਰੇ ਤੇ ਅਟੈਕ ਕੀਤਾ ਮੇਰੇ ਬੱਚੇ ਤੇ ਅਰ ਮੇਰੇ ਘਰ ਵਾਲੇ ਤੇ ਮੇਰੇ ਦੰਦ ਤੋੜਤੇ ਆ ਦੇਖ ਲੋ ਠੱਡੇ ਸਾਹਮਣੇ ਆ ਸ਼ਰਮ ਡਾੜੀ ਨੂੰ ਵਾਲਾਂ ਤੋਂ ਫੜ ਲਿਆ ਮੇਰੇ ਇੱਟ ਮਾਰਨ ਲੱਗਿਆ ਮੈਨੂੰ ਵਾਲਾਂ ਤੋਂ ਫੜ ਲਿਆ ਦੇਖੋ ਮੇਰੇ ਨਿਸ਼ਾਨ ਪਾਏ ਹੋਏ ਮੇਰੇ ਹੱਥ ਤੇ ਮਾਰਿਆ ਹੋਇਆ ਮੈਨੂੰ ਤੇ ਮੰਮੀ ਨੂੰ ਦੇਖ ਕੇ ਬੋਲਦੇ ਆ ਡੈਡੀ ਨੂੰ ਦੇਖ ਕੇ ਬੋਲਦੇ ਆ ਫਿਰ ਬੋਲਦੇ ਆ ਤੇ ਤੈਨੂੰ ਆਪਣੇ ਘਰ ਵਾਲੀ ਤੇ ਕੁੜੀ ਤਾਂ ਸਾਂਭੀਆਂ ਨਹੀਂ ਜਾਂਦੀਆਂ ਹੈਗੀਆਂ ਕੀ ਨਾਮ ਹੈ ਤੁਹਾਡਾ ਹਾਂਜੀ ਗੁਰਜੀਤ ਕੌਰ ਤੇ ਕਿੱਥੋਂ ਦੀ ਰਹਿਣ ਵਾਲੀ ਤੁਸੀਂ ਜੀ ਅਸੀਂ ਸਰਥੜਲੇ ਦੇ ਰਹਿਣ ਵਾਲਿਆਂ ਸਾਡੀ ਖੰਨੇ ਬੁਟੀਕਾ ਤੇ ਰਣਜੀਤ ਕਿ ਕੀ ਬਾਤ ਹੈ ਕੀ ਹੋ ਰਿਹਾ ਹੈ ਬਾਤ ਕੀ ਹੋਇਆ ਇਹਨਾਂ ਦੇ ਇਹ ਮੁੰਡੇ ਆ ਜਿਹੜੇ ਨਸ਼ੇੜੀ ਨੇ ਇੱਥੇ ਮੇਰੀ ਬੁਟੀਕ ਆਖਨੇ ਲక్ష్ਮੀ ਬੁਟੀਕ ਰਣਜੀਤ ਕਲੋਨੀ ਤੇ ਆਪ ਸਰ ਕਲੋਨੀ ਰਜੀਤ ਨਗਰ ਇਹ ਰੋਜ਼ ਹੀ ਉੱਥੇ ਖੜੇ ਗਾਲਾਂ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ ਮੇਰੀ ਕੁੜੀ ਮੇਰੇ ਕੋਲੇ ਰਹਿੰਦੀ ਆ ਮੇਰੇ ਹਸਬੰਦ ਮੇਰੇ ਕੋਲੇ ਰਹਿੰਦੇ ਆ ਤੇ ਉਹਦੇ ਕਰਕੇ ਇਹ ਪੁੱਠੀਆਂ ਸਿੱਧੀਆਂ ਗਾਲਾਂ ਬਹੁਤ ਜ਼ਿਆਦਾ ਕੱਢਦੇ ਆ ਅੱਜ ਅਸੀਂ ਮੱਥਾ ਢੇਕ ਕੇ ਆਏ ਸੀ ਔਰ ਇਹਨਾਂ ਨੇ ਸਕੂਟਰ ਨੇ ਅਸੀਂ ਅੰਦਰ ਖੜਾਤੀ ਅੱਗੇ ਵੀ ਅੰਦਰ ਹੀ ਖੜਾਉਣੇ ਆ ਵੇੜੇ 'ਚ ਤੇ ਇਹਨਾਂ ਨੇ ਨੌਆ ਕਾਕਾ ਉਹਦਾ ਭਰਾ ਰਾਜੂ ਉਹਦੀ ਮਾਂ ਲక్ష్ਮੀ ਉਹਦੀ ਘਰ ਵਾਲੀ ਸੋਨੀਆ ਤੇ ਚਾਰ ਪੰਜ ਮੁੰਡੇ ਹੋਰ ਪੰਜ 6 ਮੁੰਡੇ ਹੋਰ ਜਿਹੜੇ ਉਹਨਾਂ ਦੇ ਨਾਲ ਰਹਿੰਦੇ ਆ ਖੁੰਜੇ 'ਚ ਰਹਿੰਦੇ ਆ ਜਨਾਬ ਇੱਕ ਖੁੰਜੇ 'ਚ ਆ ਉਹ ਉਹਦੇ ਬੱਚੇ ਜੋਤੀ ਜੋਤੀ ਉਹ ਵੀ ਨਾ ਇਹ ਸਾਰੇ ਜਣੇ ਇਕੱਠੇ ਹੋ ਕੇ ਸਾਡੀ ਦੁਕਾਨ ਤੇ ਇਹਨਾਂ ਨੇ ਅਟੈਕ ਕੀਤਾ ਇੰਨੀਆਂ ਗੰਧੀਆਂ ਗਾਲਾਂ ਕੱਢੀਆਂ ਮੇਰੀ ਕੁੜੀ ਨੂੰ ਬਹੁਤ ਗੰਦਾ ਬੋਲੇ ਮੇਰੇ ਤੇ ਅਟੈਕ ਕੀਤਾ ਮੇਰੇ ਬੱਚੇ ਤੇ আর ਮੇਰੇ ਘਰ ਵਾਲੇ ਤੇ ਮੇਰੇ ਦੰਦ ਤੋੜਤੇ ਆ ਦੇਖ ਲੋ ਠੱਡੇ ਸਾਹਮਣੇ ਆ ਕੀ ਹੱਕ ਕੀ ਹਥਿਆਰ ਹਥਿਆਰ ਕੀ ਉਹਨਾਂ ਕੋਲੇ ਡੰਡੇ ਸੀਗੇ ਇਟਾਂ ਡੰਡੇ ਮੇਰੇ ਕੱਪੜੇ ਲੀੜੇ ਪਾੜਤੇ ਗਲੀ ਦੇ ਵਿੱਚ ਰੋਡ ਤੇ ਬਹੁਤ ਜਣੀ ਦੀ ਲੇਡੀਜ਼ ਵਿੱਚ ਸੀ ਜਿਨ੍ਹਾਂ ਨੇ ਮਾਰੇ ਚ ਬੰਦੇ ਬੰਦੇ ਸੀਗੇ ਬੰਦੇ ਸੀਗੇ ਇਹ ਲੇਡੀਜ਼ ਨੇ ਤਾਂ ਮੇਰੇ ਵਾਲ ਫੜੇ ਇਹਦੇ ਘਰ ਵਾਲੀ ਨੇ ਆ ਕੇ ਦੀ ਮਾਂ ਨੇ ਤੇ ਇੱਕ ਹੋਰ ਜੋਤੀ ਜੋਤੀ ਨਾਮ ਦੀ ਜਨਾਨੀ ਸਵੇਰੀ ਗੁੜੀਆ ਦੇ ਵੀ ਵਾਲ ਫੜੇ ਹੋਏ ਸੀਗੇ ਉਹਦੀ ਨੋ ਨੇ ਜੋ ਉਹਨੇ ਫੜੇ ਨੇ ਸੋਨੀਆ ਕਾਕੇ ਨੇ ਕਾਕੇ ਦੀ ਨੋ ਕਾਕੇ ਦੇ ਘਰ ਵਾਲੀ ਜੋ ਵੀ ਉਹਦਾ ਨੋ ਹੈਗਾ ਸੋਨੀਆ ਕਾਕੇ ਨੇ ਵਾਲਪੱਟੇ ਰਾਜੂ ਨੇ ਮੇਰੇ ਘਰ ਵਾਲੇ ਦੇ ਵੀ ਇਹਨਾਂ ਨੇ ਡੰਡੇ ਨਾਲ ਵਾਰ ਕੀਤਾ ਹਾਂਜੀ ਉਸ ਤੋਂ ਬਾਅਦ ਵੀ ਦੇਖੋ ਮੈਂ ਪੁਲਿਸ ਨੂੰ ਵੀ ਰਿਪੋਰਟ ਕਰੀ ਮੈਂ ਪਹਿਲਾਂ ਵੀ ਕਰੀ ਸੀ ਪਹਿਲਾਂ ਟਿਕਟਕਾ ਹੋ ਗਿਆ ਸੀ ਉਸ ਤੋਂ ਬਾਅਦ ਹੁਣ ਫੇਰ ਇਹਨਾਂ ਨੇ ਅਟੈਕ ਕੀਤਾ ਠੀਕ ਹੈ ਮੇਰੀ ਕੁੜੀਆਂ ਨੂੰ ਵੀ ਬਹੁਤ ਗੰਦਾ ਬੋਲਦੇ ਆ ਉੱਥੇ ਬੇੜੇ 'ਚ ਰਹਿੰਦੇ ਨੇ ਇਹ ਮਗਰ ਔਰ ਹਰ ਵੇਰੀ ਇਹ ਹੀ ਧੌਂਕਿਆ ਦਿੰਦੇ ਆ ਅਸੀਂ ਮਾਰ ਦਾਂਗੇ ਅਸੀਂ ਐ ਕਰ ਦਾਂਗੇ ਅਸੀਂ ਛੇੜ ਛਾੜ ਕਰਦੇ ਨੇ ਕੀ ਛੇੜ ਛਾੜ ਕਰਦੇ ਆ ਮੇਰੀ ਗੁੜੀਆਂ ਨੂੰ ਵੀ ਪੁੱਠਾ ਸਿੱਧਾ ਬੋਲਦੇ ਆ ਅਸੀਂ ਐ ਕਰ ਦਾਂਗੇ ਅਸੀਂ ਐ ਕਰ ਦਾਂਗੇ ਮੈਨੂੰ ਵੀ ਪੁੱਠਾ ਸਿੱਧਾ ਬੋਲਦੇ ਆ ਗੰਦੀਆਂ ਗਾਲਾਂ ਕੱਢਦੇ ਆ ਮਾਵਾ ਭੈਣਾ ਦੀਆਂ ਅਸੀਂ ਐ ਕਰ ਦਾਂਗੇ ਅਸੀਂ ਐ ਕਰ ਦਾਂਗੇ ਜੋ ਦੇਖ ਲੋ ਬੰਦੇ ਗਾਲਾਂ ਕੱਢਦੇ ਆ ਗੰਦੇ ਲੋਕ ਨੇ ਇਹ ਹਾਂ ਇਹ ਕਸ਼ ਕੀਤਾ ਇਹਨਾਂ ਨੇ ਤੁਸੀਂ ਇਹ ਦੇਖ ਲਓ ਵੀ ਉੱਥੇ ਕੀ ਕਰ ਸਕਦੀ ਐ ਇੱਕ ਜਨਾਨੀ ਇੱਕ ਕੁੜੀ ਉੱਥੇ ਕੀ ਕਰ ਸਕਦੀ ਐ ਜਿੱਥੇ ਕਿੰਨੇ ਕ ਜਣੇ ਸੀਗੇ ਘੱਟੋ ਘੱਟ ਹੋਣਗੇ 25 30 ਜਣੇ 25 30 ਜਣੇ ਸੀਗੇ ਉਸ ਮਹੱਲੇ 'ਚ ਜਿੰਨੇ ਵੀ ਉੱਥੇ ਇਕੱਠੇ ਅਸੀਂ ਤਿੰਨ ਜਣੇ ਸੀਗੇ ਪਹਿਲਾਂ ਵੀ ਛੇੜਛਾੜ ਕਰਦੇ ਨੇ ਪਹਿਲਾਂ ਵੀ ਛੇੜਛਾੜ ਕਰਦੇ ਨੇ ਪਹਿਲਾਂ ਵੀ ਛੇੜਖਾਨੀਆਂ ਕਰਦੇ ਆ ਇਹ ਹਾਂਜੀ ਸਰ ਕੋਈ ਨਹੀਂ ਗੱਲ ਹੋਈ ਅਸੀਂ ਨਾ ਡੇਲੀ ਮਤਲਬ ਸਾਨੂੰ ਬੋਲਦੇ ਆ ਗੰਦੀਆਂ ਗਾਲਾਂ ਕੱਢਦੇ ਆ ਇੰਨਾ ਗੰਦੀਆਂ ਗਾਲਾਂ ਕੱਢਦੇ ਆ ਵੀ ਜਿਹੜੀਆਂ ਸੁਣੀਆਂ ਨਹੀਂ ਜਾਂਦੀਆਂ ਮੈਨੂੰ ਦੇਖ ਕੇ ਮੰਮੀ ਨੂੰ ਦੇਖ ਕੇ ਬਸ ਇੰਨਾ ਗੰਦ ਬੋਲਦੇ ਆ ਤੇ ਅੱਜ ਅਸੀਂ ਪੀਰ ਬਾਬੇ ਦੇ ਮੱਥਾ ਟੇਕ ਕੇ ਆਏ ਰਹੇ ਸੀਗੇ ਸਾਨੂੰ ਦੇਖ ਕੇ ਗਾਲਾਂ ਕੱਢਣ ਲੱਗ ਗਏ ਕਹਿਣ ਲੱਗ ਗਿਆ ਮੈਂ ਐਂ ਕਰ ਦੂੰ ਜੇ ਬੋ ਫਲਾਣਾ ਠਮਕਾ ਮੈਂ ਕਹਿੰਦਾ ਸਾਹਮਣੇ ਆ ਕੇ ਗੱਲ ਕਰ ਜਿਹੜੀ ਬੋਲਣੀ ਆ ਵੀ ਬੈਠ ਕੇ ਗੱਲ ਕਰ ਤੂੰ ਵੀ ਤੂੰ ਐਵੇਂ ਧਮਕੀਆਂ ਕਿਉਂ ਦਿੰਦਾ ਤੇ ਸਿਰਫ ਡੈਡੀ ਨੂੰ ਬਾਲਾਂ ਤੋਂ ਫੜ ਲਿਆ ਮੇਰੇ ੱਟ ਮਾਰਨੇ ਲੱਗਿਆ ਮੈਨੂੰ ਬਾਲਾਂ ਤੋਂ ਫੜ ਲਿਆ ਦੇਖੋ ਮੇਰੇ ਨਿਸ਼ਾਨ ਪਾਏ ਹੋਏ ਮੇਰੇ ਹੱਥ ਤੇ ਮਾਰਿਆ ਹੋਇਆ ਮੇਰੇ ਸਾਡੀ ਦੁਕਾਨ ਚ ਮੇਰੇ ਕੱਪੜੇ ਖਿੱਚਲੇ ਸੀਗੇ ਸਾਰੇ ਫਾੜ ਦੇ ਨਹੀਂ ਖਿੱਚੇ ਨੇ ਮੁੰਡੇ ਨੇ ਮੁੰਡੇ ਨੇ ਖਿੱਚੇ ਨੇ ਕਾਕਾ ਉਹਦਾ ਨਾ ਤੇ ਉਹਦਾ ਭਰਾ ਸੀਗਾ ਉਹਦੀ ਘਰ ਵਾਲੀ ਸੀਗੀ ਉਹਦੀ ਮਾਂ ਸੀਗੀ 25 30 ਜਾਣੇ ਹੋਰ ਸੀਗੇ ਸਰ ਛੇੜ ਛਾੜ ਕਰਦੇ ਆ ਸਰ ਰੋਜ਼ ਗੰਦੀਆਂ ਗੱਲਾਂ ਬੋਲਦੇ ਆ ਮੈਂ ਕੱਪੜੇ ਪਾੜਨ ਤੱਕ ਜਾਂਦੇ ਆ ਸਾਡੇ ਮੈਨੂੰ ਤੇ ਮੰਮੀ ਨੂੰ ਦੇਖ ਕੇ ਬੋਲਦੇ ਆ ਡੈਡੀ ਨੂੰ ਦੇਖ ਕੇ ਬੋਲਦੇ ਆ ਫਿਰ ਬੋਲਦੇ ਆ ਤੇਤੋਂ ਆਪਣੇ ਘਰ ਵਾਲੀ ਤੇ ਕੁੜੀ ਤਾਂ ਸਾਂਭੀਆਂ ਨਹੀਂ ਜਾਂਦੀਆਂ ਹੈਗੀਆਂ ਤੁਸੀਂ ਇੱਥੇ ਰੈਂਟ ਤੇ ਰਹਿੰਦੇ ਹਾਂਜੀ ਅਸੀਂ ਰੈਂਟ ਤੇ ਰਹਿੰਦੇ ਆ ਇਹ ਵੀ ਅਸੀਂ ਮਲੇ ਚ ਰਹਿੰਦੇ ਨੇ ਇਹ ਉੱਥੇ ਹੀ ਰਹਿੰਦੇ ਆ ਇਹ ਵੀ ਰੈਂਟ ਤੇ ਰਹਿੰਦੇ ਆ ਬੈਕ ਸਾਈਡ ਸਾਡੀ ਲక్ష్ਮੀ ਬੁਟੀਕਾ ਮੈਂ ਮੇਰੇ ਮੰਮੀ ਮੇਰੇ ਪਾਪਾ ਅਸੀਂ ਰੈਂਟ ਤੇ ਰਹਿੰਦੇ ਆ ਭਰਾ ਸਾਡੇ ਕੋਲੇ ਕਦੇ-ਕਦੇ ਆਉਂਦਾ ਫਿਰ ਭਰਾ ਨੂੰ ਦੇਖ ਕੇ ਨਹੀਂ ਬੋਲਦੇ ਹੈਗੇ ਉਨ ਕੀ ਮੰਗ ਕੀ ਕਰਦੇ ਅਸੀਂ ਇਹੀ ਮੰਗ ਕਰਦੇ ਆਂ ਵੀ ਇਹਨਾਂ ਨੂੰ ਰੋਜ਼ ਸਾਨੂੰ ਤੰਗ ਕਰਦੇ ਆ ਸੀ ਤਿੰਨ ਚਾਰ ਵਾਰ ਪੁਲਿਸ ਕੋਲੇ ਰਿਪੋਰਟ ਲਖਾ ਚੁੱਕੇ ਆਂ ਅਸੀਂ ਇਹੀ ਕਹਿੰਦੇ ਆਂ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਪਤਾ ਲੱਗੇ ਵੀ ਹਾਂ ਕਿਸੇ ਨਾਲ ਕਿਵੇਂ ਗਲਤ ਕੰਮ ਕਰੀਦਾ ਅੱਜ ਤਾਂ ਇਹਨਾਂ ਨੇ ਹੀ ਸੋਚਿਆ ਹੋਇਆ ਸੀ ਵੀ ਅਸੀਂ ਇਹਨਾਂ ਨਾਲ ਗਲਤ ਕਰਾਂਗੇ ਖੁਸ਼ ਇਹਨਾਂ ਦੇ ਘਰ ਇਹਨਾਂ ਨੇ ਅੰਦਰ ਵੜ ਕੇ ਮਾਰਿਆ ਸਰ ਸਾਡੇ ਕੋਲੇ ਅੰਦਰ ਡੰਡੇ ਮੰਮੀ ਦਾ ਕੋਟ-ਕੂਟ ਕੱਪੜੇ ਲਾਤੇ ਸੀਗੇ ਉੱਥੇ ਗਿਰੇ ਪਏ ਸੀਗੇ ਹਾਂਜੀ ਕਿਸ ਨੇ ਜਿਹੜੀ ਇਹਨੇ ਲੇਡੀਜ਼ ਇਹਨਾਂ ਨੇ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਿਹੜੇ ਇਹਨਾਂ ਦੇ ਨਹੀਂ ਇਹ ਨਾਲ ਲੱਗੇ ਸੀਗੇ ਇਹ ਸਗੋਂ ਤੇ ਨਾਲ ਮਾਰਨ ਲੱਗੇ ਕਹਿੰਦੇ ਹੋਰ ਮਾਰ ਇਹਨਾਂ ਨੂੰ ਇਹਨਾਂ ਦੀਆਂ ਲੇਡੀਜ਼ ਨਾਲ ਨਾਲ ਲੱਗੀਆਂ ਨੇ ਇਹਨਾਂ ਦੀਆਂ ਲੇਡੀਆਂ ਹਾਂਜੀ ਕਿ ਬਖਸ਼ ਜੀ ਨਾਮ ਹੈ ਤੁਹਾਡਾ ਗੁਰਚਰਨ ਸਿੰਘ ਗੁਰਚਰਨ ਸਿੰਘ ਜੀ ਕੀ ਪੂਰਾ ਵਾਕਿਆ ਕੀ ਹੋਇਆ ਆਸੀਂ ਤਾਂ ਅੰਦਰ ਬੈਠੇ ਸੀਗੇ ਜੀ ਮਤਲਬ ਰੋਟੀ ਰੁੱਟੀ ਖਾ ਕੇ ਆਪਦਾ ਇਹ ਆਏ ਉਥੋਂ ਮੱਥਾ ਟੇਕੇ ਪੀਰ ਬਾਬੇ ਦੇ ਜਾਂਦੇ ਹੁੰਦੇ ਨੇ ਤਾਂ ਅੱਗੇ ਇਹਨਾਂ ਦੇ ਬੇੜੇ ਤੇ ਸਕੂਟਰੀ ਖੜਾਈ ਤਾਂ ਇਹ ਕੁੜੀ ਨੂੰ ਸਾਡੇ ਨੂੰ ਉਲਟਾ ਸਿੱਧਾ ਬੁੱਲਣ ਲੱਗੇ ਤੇ ਇਹਦੀ ਮਾਰ ਨੂੰ ਦੋਨਾਂ ਨੂੰ ਮਤਲਬ ਪਹਿਲਾਂ ਵੀ ਇਹ ਛੇਕਛਾਟ ਕਰਦੇ ਨੇ ਤੇ ਅੱਜ ਤਾਂ ਹੱਦੇ ਲਾਤੇ ਇਹਨਾਂ ਨੇ ਤੇ ਇਹ ਇਹਨਾਂ ਨੇ ਰੋਕਿਆ ਰੁਕਿਆ ਤੇ ਰੁਕਣ ਤੋਂ ਜਦੋਂ ਕਿਹਾ ਤਾਂ ਅੰਦਰ ਆ ਕੇ ਮਾਰ ਕਟਾਈ ਕਰਨ ਲੱਗੇ ਮੈਂ ਪਿਆ ਸੀਗਾ ਮੈਨੂੰ ਫੜ ਲਿਆ ਇਹਨਾਂ ਕੁੜੀ ਦੇ ਵਾਲ ਫੜ ਲਏ ਖਿੱਚ ਕੇ ਬਾਹਰ ਉੱਤੇ ਇਹਨੂੰ ਖਿੱਚ ਕੇ ਲੈ ਗਏ ਇਹਦਾ ਸਿਰ ਮਰਿਆ ਉੱਥੇ ਉਹਦੇ ਨਾਲ ਥੱਲੇ ਆਹ ਸਾਰਾ ਜਵਾੜਾ ਹਿੱਲ ਗਿਆ ਇਹਦਾ ਇਧਰ ਬਾਹ ਤੇ ਸੱਟ ਲੱਗੀ ਵੀ ਮੇਰੇ ਬਿਮਾਰੀਆਂ ਇੱਥੇ ਗਰਦਨ ਤੇ ਕੁੜੀ ਨੇ ਦਿਖਾਈ ਹੈ ਜੀ ਤੁਹਾਨੂੰ ਤੇ ਇਹਨਾਂ ਦਾ ਮਤਲਬ ਫੇਰ ਉਸ ਤੋਂ ਬਾਅਦ ਵੀ ਅਸੀਂ ਦਰਵਾజా ਲਾਇਆ ਤੇ ਸਟਰ ਉਹਦਾ ਦੂਆ ਆਪਣੇ ਦੁਕਾਨ ਦਾ ਸ਼ੀਸ਼ਾ ਲੱਗਿਆ ਹੋਇਆ ਇਹਨਾਂ ਦੇ ਸ਼ੀਸ਼ਾ ਵੀ ਤੋੜਤਾ ਉਹ ੱਤਕਾ ਮਾਰ ਕੇ ਫੇਰਾ ਬੜੇ ਅੰਦਰ ਠੀਕ ਦਾ ਸ਼ੀਸ਼ਾ ਤੋੜ ਹਾਂ ਬਟੀਕ ਦਾ ਤੇ ਉਹ ਅੰਦਰ ਆ ਮਤਲਬ ਬੰਨੇ ਦੇ ੱਤਕੇ ਨਾਲ ਆ ਫਿਰ ਅੰਦਰ ਆ ਕੇ ਮੈਨੂੰ ਫੜ ਲਿਆ ਇਹਨੂੰ ਇਹਨੂੰ ਮਸਾ ਸਟਾਏ ਬਾਲ ਕੁੱੜੀ ਤੇ ਸੱਡੇ ਤੀਆ ਪੈਣਾ ਦੇ ਇਹਨਾਂ ਦਾ ਮਤਲਬ ਕੀ ਹੈ ਇਹੋ ਜਿਹਾ ਕੁਝ ਕਰਨ ਦਾ ਤਾਂ ਇਹਨਾਂ ਦਾ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ ਨਹੀਂ ਤਾਂ ਇਹਨਾਂ ਦੀ ਮਿਲਵਾਰਸੀ ਬਹੁਤ ਦੂਰ ਤੱਕ ਜਾਊ ਸਾਡੇ ਕੋਲ ਮੈਟਰ ਆਇਆ ਸੀ ਕਮੇਲਾ ਰਾਈ ਸੀ ਕਿ ਰਣਜੀਤਨਗਰ ਤੋਂ ਗੁਰਜੀਤਕੌਰ ਦੀ ਜਿਹਨੇ ਇਲਜ਼ਾਮ ਲਗਾਇਆ ਸੀ ਉਹਦੇ ਨੇਬਰ ਚ ਦੋ ਮੁੰਡੇ ਰਹਿੰਦੇ ਆ ਜਿਨ੍ਹਾਂ ਨੇ ਉਹਦੇ ਬੇਟੀ ਕਰਕੇ ਉਹਦੀ ਕੁੱਟਮਾਰ ਕੀਤੀ ਹੈ ਉਹਦੇ ਬਿਆਨ ਅਸੀਂ ਦਰਜ ਕਰ ਲਏ ਆ ਬਿਆਨ ਤੇ ਜੋ ਵੀ ਕਾਰਵਾਈ ਬੰਦੀ ਉਸ ਤੇ ਮੁਕਦਮਾ ਦਰਜ ਕਰਕੇ ਅਸੀਂ ਅੱਗੇ ਕਾਰਵਾਈ ਕਰਾਂਗੇ ਤੀਸਰੀ ਕਿ ਜਿਹੜੀ ਸੀਸੀਟੀਵੀ ਸਾਹਮਣੇ ਆਈ ਹੈ ਉਹਦੇ ਵਿੱਚ ਕੀ ਸਾਹਮਣੇ ਆਇਆ ਹੈ ਨਹੀਂ ਬਿਲਕੁਲ ਜਿਹੜੀ ਸੀਸੀਟੀਵੀ ਉਹਨੂੰ ਅਸੀਂ ਆਨ ਰਿਕਾਰਡ ਲਿਆ ਜੋ ਵੀ ਸੀਸੀਟੀਵੀ ਦੇ ਅਧਾਰ ਤੇ ਜੋ ਵੀ ਸੱਚਾਈ ਹੋਏ ਉਸ ਅਕੋਰਡਿੰ